ਵੀ ਝੰਡੇ ਚੁੱਕੇ ਤੇ ਉਹਦੇ ਮਗਰ ਤੁਰ ਪਏ, ਝੰਡੇ ਚੁੱਕੇ ਤੇ ਉਹਦੇ ਮਗਰ ਤੁਰ ਪਏ, ਝੰਡੇ ਚੁੱਕੇ ਤੇ ਉਹਦੇ ਮਗਰ ਤੁਰ ਪਏ। ਅਸੀਂ ਗਵਾਇਆ ਕੀ, ਅਸੀਂ ਪਾਇਆ ਕੀ, ਸਾਡੇ ਕੋਲ ਕੀ ਹੈਗਾ, ਕੀ ਨਹੀਂ ਰਿਹਾ, ਸਾਨੂੰ ਉਹਨਾਂ ਚੀਜ਼ਾਂ ਦਾ ਪਤਾ ਲੱਗਣਾ ਚਾਹੀਦਾ। ਪਰ ਜਿਹੜਾ ਇਸ ਪਾਸੇ ਨੂੰ ਤੁਰੇਗਾ, ਜਿਹੜਾ ਇਹ ਗੱਲ ਕਰੇਗਾ, ਉਹ ਅੱਤਵਾਦੀ ਆ, ਉਹ ਵੱਖਵਾਦੀ ਆ, ਉਹਨੂੰ ਸਟੈਂਪ ਖਾੜਕੂ ਦੀ ਲੱਗੂਗੀ ਜਿਹੜਾ ਇਸ ਸੱਚ ਤੇ ਬੋਲੇਗਾ। ਦੁਨੀਆ ਝੂਠ ਸੁਣਨਾ ਪ੍ਰਵਾਨ ਕਰਦੀ ਏ। ਬਹੁਤ ਲੋਕ ਐਸੇ ਨੇ ਜਿਹੜੇ ਸੱਚ ਸੁਣਨਾ ਪ੍ਰਵਾਨ ਕਰਦੇ ਆ। ਸੱਚ ਜਿੰਨਾ ਬੋਲਣਾ ਔਖਾ ਹੈ ਨਾ, ਸੱਚ ਸੁਣਨਾ ਉਸ ਤੋਂ ਵੀ ਜ਼ਿਆਦਾ ਔਖਾ। ਦੁਨੀਆ ਚੱਲਣ ਡਈ ਪਾਲਸ਼ਾਂ ਦੇ ਸਿਰ ਤੇ। ਪਾਲਸ਼ਾਂ ਮਾਰੀ ਜਾਓ, ਤੂੰ ਬੜਾ ਚੰਗਾ, ਤੂੰ ਬੜਾ ਚੰਗਾ, ਤੇਰੇ ਵਰਗਾ ਤੇ ਹੈ ਕੋਈ ਨਹੀਂ, ਭਾਵੇਂ ਸਾਰੇ ਪਿੰਡ ਨੂੰ ਚਿੱਟਾ ਪਿਆ ਕੇ ਰੋੜ੍ਹ ਗਿਆ ਹੋਵੇ ਬੰਦਾ। ਅਸੀਂ ਕੋਠੀ ਵੇਖ ਵੇਖ ਕੇ ਹੀ ਆਖੀ ਜਾਂਦੇ, ਗੱਡੀ ਵੇਖ ਵੇਖ ਕੇ ਹੀ ਆਖੀ ਜਾਂਦੇ, ਤੇਰੇ ਵਰਗਾ ਕੋਈ ਨਹੀਂ। ਦੁਨੀਆ ਪਾਲਸ਼ਾਂ ਨਾਲ ਕਿੱਥੋਂ ਤੱਕ ਚੱਲਣ ਡਈ ਆ।